ਕੇਂਦਰ ਸਰਕਾਰ ਨੇ ਸੰਸਦ ਦੀਆਂ ਚੌਵੀ ਸਟੈਂਡਿੰਗ ਕਮੇਟੀਆਂ ਦਾ ਕੀਤਾ ਗਠਨ। ਪੰਜਾਬ ਤੋਂ ਕਾਂਗਰਸ ਸਾਂਸਦ ਚਰਨਜੀਤ ਸਿੰਘ ਚੰਨੀ ਨੂੰ ਖੇਤੀਬਾੜੀ ਨਾਲ ਜੁੜੀ ਕਮੇਟੀ ਦਾ ਜ਼ਿੰਮਾ, ਹਰਸਿਮਰਤ ਕੌਰ ਬਾਦਲ ਵੀ ਸ਼ਾਮਲ। ਹਾਈ ਕੋਰਟ ਨੇ ਹਾਈਵੇ ਪ੍ਰੋਜੈਕਟਸ ਦੀ ਜ਼ਮੀਨ ਐਕਵਾਇਰ ਕਰਨ ਲਈ ਪੰਜਾਬ ਸਰਕਾਰ ਨੂੰ ਦਿੱਤੀ ਡੈਡਲਾਈਨ, ਪੰਦਰਾਂ ਅਕਤੂਬਰ ਤੱਕ ਦਾ ਦਿੱਤਾ ਸਮਾਂ। ਕਈ ਜ਼ਿਲ੍ਹਿਆਂ 'ਚ ਮਾਰਕੀਟ ਰੇਟ ਦੇ ਮੁਆਵਜ਼ਾ ਨਾ ਮਿਲਣ ਕਾਰਨ ਕਬਜ਼ਾ ਨਹੀਂ ਦੇ ਰਹੇ ਕਿਸਾਨ। ਕੱਲ੍ਹ ਐਸਜੀਪੀਸੀ ਅੰਤਰਿਮ ਕਮੇਟੀ ਦੀ ਅਹਿਮ ਬੈਠਕ, ਜਨਰਲ ਇਜਲਾਸ ਦੀ ਤਰੀਕ ਦਾ ਹੋ ਸਕਦਾ ਹੈ ਐਲਾਨ। ਜਨਰਲ ਇਜਲਾਸ 'ਚ ਨਵੇਂ ਪ੍ਰਧਾਨ ਦੀ ਹੋਵੇਗੀ ਚੋਣ। ਕੈਨੇਡਾ 'ਚ ਡਿੱਗਣ ਤੋਂ ਬਚੀ ਟਰੂਡੋ ਸਰਕਾਰ, ਸੰਸਦ 'ਚ ਬੇਭਰੋਸਗੀ ਮਤੇ ਤੋਂ ਵਾਲ-ਵਾਲ ਬਚੇ ਜਸਟਿਨ ਟਰੂਡੋ। ਵਿਰੋਧੀ ਧਿਰ ਵੱਲੋਂ ਪੇਸ਼ ਬੇਭਰੋਸਗੀ ਮਤੇ ਦੇ ਵਿਰੋਧ 'ਚ ਪਈਆਂ ਦੋ ਸੌ ਗਿਆਰਾਂ ਵੋਟਾਂ ਦੇ ਹੱਕ 'ਚ ਇੱਕ ਸੌ ਵੀਹ ਵੋਟਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬੇਹੱਦ ਅਹਿਮ ਤੇ ਵੱਡੀ ਖਬਰ ਨਾਲ ਕਰਨ ਜਾ ਰਹੇ ਹਾਂ। ਖਬਰ ਸੁਨੀਲ ਜਾਖੜ ਦੇ ਨਾਲ ਜੁੜੀ ਹੋਈ ਹੈ ਤੇ ਪੰਜਾਬ BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨਾਲ ਜੁੜੀ ਵੱਡੀ ਖਬਰ ਹੈ। BJP ਨੇ ਅਸਤੀਫੇ ਦੀ ਖਬਰ ਦਾ ਖੰਡਨ ਕੀਤਾ ਹੈ। BJP ਨੇ ਕਿਹਾ ਕਿ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ, ਜਾਖੜ ਨੇ ਪ੍ਰਧਾਨਗੀ ਤੋਂ ਰਿਜ਼ਾਈਨ ਨਹੀਂ ਕੀਤਾ। ਜਾਖੜ ਦੇ ਅਸਤੀਫੇ ਦੀ ਖਬਰ ਬੇਹੱਦ ਇੱਕ ਅਫਵਾਹ ਹੈ, ਰਿਊਮਰ ਹੈ। ਜਾਖੜ ਦੀ ਨਾਰਾਜ਼ਗੀ ਦੀਆਂ ਖਬਰਾਂ ਵੀ ਗਲਤ ਨੇ, BJP ਦੇ ਵੱਲੋਂ ਕਲੀਅਰ ਕੀਤਾ ਗਿਆ, ਸਪਸ਼ਟ ਕੀਤਾ ਗਿਆ। BJP ਦਾ ਕਹਿਣਾ ਹੈ ਕਿ ਜਾਖੜ ਲਗਾਤਾਰ ਪਾਰਟੀ ਦੇ ਪ੍ਰੋਗਰਾਮ 'ਚ ਸ਼ਾਮਲ ਹੋ ਰਹੇ ਨੇ। ਜ਼ਿਕਰਯੋਗ ਹੈ ਕਿ ਕੁਝ ਦਿਨ ਮੀਡੀਆ ਅਦਾਰਿਆਂ 'ਚ ਸੁਨੀਲ ਜਾਖੜ ਦੇ ਅਸਤੀਫੇ ਦੇਣ ਦੀ ਖਬਰ ਹੈ, ਜਿਸ ਦਾ ਹੁਣ ਭਾਜਪਾ ਦੇ ਵੱਲੋਂ ਖੰਡਨ ਕੀਤਾ ਗਿਆ ਹੈ। ਤੇ ਭਾਜਪਾ BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨਾਲ ਜੁੜੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। BJP ਨੇ ਅਸਤੀਫੇ ਦੀ ਖਬਰ ਦਾ ਖੰਡਨ ਕੀਤਾ ਹੈ। ਹਾਲਾਂਕਿ ਚਰਚਾਵਾਂ ਆ ਵੀ ਆ ਰਹੀਆਂ ਸਨ ਕਿ BJP ਦੀ ਪ੍ਰਧਾਨਗੀ ਤੋਂ, ਪੰਜਾਬ BJP ਦੀ ਪ੍ਰਧਾਨਗੀ ਤੋਂ ਸੁਨੀਲ ਜਾਖੜ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਦੋ ਸਾਲ ਪਹਿਲਾਂ ਹੀ BJP ਦੇ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਦੇ ਨਾਲ ਨਵਾਜ਼ਿਆ ਗਿਆ ਸੀ ਸੁਨੀਲ ਜਾਖੜ ਦਾ। ਹਾਲਾਂਕਿ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਰਹੇ ਨੇ ਸੁਨੀਲ ਜਾਖੜ, ਤਿੰਨ ਵਾਰ ਦੇ ਵਿਧਾਇਕ ਰਹਿ ਚੁੱਕੇ ਨੇ ਅਬੋਹਰ ਤੋਂ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਇਸ ਤੋਂ ਬਾਅਦ ਇੱਕ ਵੱਡੇ ਅਹੁਦਿਆਂ ਤੇ ਰਹੇ ਨੇ ਸੁਨੀਲ ਜਾਖੜ। ਪਾਰਟੀ ਦੀ ਨਾਰਾਜ਼ਗੀ ਤੋਂ ਬਾਅਦ, ਕਾਂਗਰਸ ਦੀ ਨਾਰਾਜ਼ਗੀ ਤੋਂ ਬਾਅਦ ਸੁਨੀਲ ਜਾਖੜ ਨੇ BJP ਦਾ ਪੱਲਾ ਫੜਿਆ ਸੀ। ਹਾਲਾਂਕਿ BJP ਦਾ ਜਦੋਂ ਪੱਲਾ ਫੜਿਆ ਤੇ BJP ਨੇ ਇੱਕ ਵੱਡੇ ਅਹੁਦੇ ਨਾਲ ਸੁਨੀਲ ਜਾਖੜ ਨੂੰ ਨਵਾਜ਼ਿਆ ਸੀ, ਪੰਜਾਬ BJP ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ। ਹਾਲ ਹੀ 'ਚ ਅਸੀਂ ਸੁਨੀਲ ਜਾਖੜ ਨੂੰ ਦੇਖਿਆ ਸੀ ਕਿ ਕਾਫੀ ਸਰਗਰਮ ਸੀ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਸ, ਜਦੋਂ ਕਿ ਜ਼ੋਰਾ ਸ਼ੋਰਾ ਦੇ ਨਾਲ BJP ਕੈਂਡੀਡੇਟਸ ਦੇ ਹੱਕ 'ਚ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਜੋ ਹੈ ਉਹ ਕੀਤਾ ਜਾ ਰਿਹਾ ਸੀ। ਤੇ ਇਸ ਦੇ ਵਿਚਾਲੇ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜੇ ਹੋਏ ਨੇ। ਪੰਕਜ, ਜਾਨਣਾ ਚਾਹਾਂਗੇ, ਹਾਲਾਂਕਿ BJP ਦੇ ਵੱਲੋਂ ਇਹਨਾਂ ਤਮਾਮ ਚਰਚਾਵਾਂ ਦਾ ਖੰਡਨ ਕੀਤਾ ਗਿਆ, ਪਰ ਰਿਊਮਰਸ ਤਾਂ ਹੀ ਉੱਠਦੀਆਂ ਨੇ ਜੇ ਕੋਈ ਵਜ੍ਹਾ ਹੋਏ।
ਜੀ ਪੰਕਜ।
ਆ ਦੇਖੋ, News eighteen ਨੇ ਸਵੇਰੇ ਹੀ ਸਭ ਤੋਂ ਪਹਿਲਾਂ ਇਸ ਬਾਬਤ ਜਾਣਕਾਰੀ ਦੇ ਦਿੱਤੀ ਸੀ ਕਿ Sunil Jakhar ਦਾ ਨਾ ਤਾਂ ਅਸਤੀਫਾ ਹੋਇਆ ਔਰ ਨਾ ਹੀ ਉਹਨਾਂ ਨੇ ਅਸਤੀਫਾ ਜਿਹੜਾ ਵਾ ਉਹ ਦਿੱਤਾ ਵਾ। ਤਾਂ ਅਜਿਹੇ 'ਚ BJP ਵੀ ਹੁਣ ਇਸ ਗੱਲ ਦਾ ਖੰਡਨ ਕਰ ਰਹੀ ਹੈ, ਕਿਉਂਕਿ ਕਈ ਥਾਵਾਂ ਤੇ ਬਿਨਾਂ ਖਬਰ ਵੈਰੀਫਾਈ ਕਈ ਚੈਨਲ ਜਿਹੜੇ ਨੇ ਇਸ ਤਰੀਕੇ ਦੀ ਖਬਰ ਚਲਾ ਦਿੰਦੇ ਨੇ, ਲੇਕਿਨ news eighteen ਇਸ ਖਬਰ ਦੀ ਤਹਿ ਤੱਕ ਗਈ, Sunil Jakhar ਹੋਰਾਂ ਨਾਲ ਸੰਪਰਕ ਸਾਧਿਆ, ਉਹਨਾਂ ਦੀ ਟੀਮ ਨਾਲ ਸੰਪਰਕ ਸਾਧਿਆ, BJP ਹਾਈਕਮਾਨ ਨਾਲ ਸੰਪਰਕ ਸਾਧਿਆ, ਤਾਂ ਇਸ ਗੱਲ ਦੀ ਤਸਦੀਕ ਹੋਈ ਕਿ Sunil Jakhar ਦੇ ਅਸਤੀਫੇ ਦੀ ਕੋਈ ਫਿਲਹਾਲ ਜਿਹੜੀ ਹੈ ਉਹ ਖਬਰ ਨਹੀਂ ਹੈ। ਲੇਕਿਨ Sunil Jakhar ਨੇ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀਗੀ, ਜਦੋਂ ਤੇਰਾਂ ਦੀਆਂ ਤੇਰਾਂ ਸੀਟਾਂ BJP ਹਾਰ ਗਈ ਸੀ। ਲੇਕਿਨ ਉਸ ਵੇਲੇ BJP ਹਾਈਕਮਾਨ ਨੇ ਕਿਹਾ ਸੀਗਾ ਕਿ ਤੁਸੀਂ ਆਪਣੀ ਕੰਮ ਜਿਹੜਾ ਵਾ ਜਾਰੀ ਰੱਖੋ, ਤੁਹਾਡੀ ਇਸ ਦੇ ਵਿੱਚ ਕੋਈ ਗਲਤੀ ਨਹੀਂ ਹੈ, ਔਰ BJP ਵੋਟ ਪਰਸੈਂਟੇਜ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਉੱਪਰ ਆਈ ਹੈ। ਹਾਲਾਂਕਿ ਸੀਟ ਭਾਵੇਂ ਕੋਈ ਨਹੀਂ ਜਿੱਤ ਕੇ ਆਈ, ਲੇਕਿਨ Sunil Jakhar ਨੂੰ ਪ੍ਰਧਾਨਗੀ ਅਹੁਦੇ ਨੂੰ ਲੈ ਕੇ BJP ਹਾਈਕਮਾਨ ਨੇ ਕੰਟੀਨਿਊ ਕਹਿਣ ਨੂੰ ਕਿਹਾ ਸੀਗਾ। ਹੁਣ ਇਹ ਖਬਰ ਉੱਠਦੀ ਕਿੱਥੋਂ ਹੈ ਔਰ ਇਸ ਖਬਰ ਦੀ ਵਜ੍ਹਾ ਕੀ ਬਣਦੀ ਹੈ? ਕੱਲ BJP ਦੀ ਇੱਕ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ ਸੰਗਠਨ ਦੀ ਬੈਠਕ ਸੀਗੀ। ਉਹ ਬੈਠਕ ਸੰਗਠਨ ਵੱਲੋਂ ਸੱਦੀ ਗਈ ਸੀਗੀ ਔਰ ਉਸ ਬੈਠਕ ਦੇ ਵਿੱਚ Sunil Jakhar ਹੋਰਾਂ ਨੇ ਵੀ ਆਣਾ ਸੀਗਾ, ਲੇਕਿਨ Sunil Jakhar ਉਸ ਬੈਠਕ ਦੇ ਵਿੱਚ ਨਹੀਂ ਆਏ। Sunil Jakhar ਨੂੰ ਉਸ ਬੈਠਕ ਦੇ ਵਿੱਚ ਕਿਸੇ ਲੀਡਰ ਨੇ ਫੋਨ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਕਿਸੇ ਕਾਰਨਵਸ਼ ਨਹੀਂ ਆ ਸਕਦਾ। ਔਰ ਉਸ ਤੋਂ ਪਹਿਲਾਂ ਪਿਛਲੇ ਅਗਰ ਤਿੰਨ ਚਾਰ ਮਹੀਨਿਆਂ ਦੀ ਗੱਲ ਕੀਤੀ ਜਾਵੇ ਤਾਂ Sunil Jakhar ਆਪਣੇ ਨਿੱਜੀ ਕਾਰਨਾਂ ਦੀ ਵਜ੍ਹਾ ਕਰਕੇ, ਪਰਿਵਾਰਕ ਕਾਰਨਾਂ ਦੀ ਵਜ੍ਹਾ ਕਰਕੇ ਸਿਆਸੀ ਤੌਰ ਤੇ ਜ਼ਿਆਦਾ ਐਕਟਿਵ ਨਜ਼ਰ ਨਹੀਂ ਆਏ, ਜ਼ਿਆਦਾ ਮੀਟਿੰਗਾਂ 'ਚ ਨਜ਼ਰ ਨਹੀਂ ਆਏ। ਔਰ ਇਸ ਗੱਲ ਨੂੰ ਲੈ ਕੇ ਕਿਆਸਰਾਈਆਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਕੀ Sunil Jakhar BJP ਤੋਂ ਨਾਰਾਜ਼ ਨੇ, ਉਹਨਾਂ ਦੀ ਫੰਕਸ਼ਨਿੰਗ ਤੋਂ ਨਾਰਾਜ਼ ਨੇ, ਕੀ Sunil Jakhar ਅਸਤੀਫਾ ਦੇਣਾ ਚਾਹੁੰਦੇ ਨੇ, ਕੀ Sunil Jakhar ਨੇ ਅਸਤੀਫਾ ਦੇ ਦਿੱਤਾ ਵਾ। ਲੇਕਿਨ ਇਹਨਾਂ ਸਾਰੀਆਂ ਖਬਰਾਂ ਦਾ ਖੰਡਨ ਹੋਇਆ। Sunil Jakhar ਫਿਲਹਾਲ ਪ੍ਰਧਾਨਗੀ ਦੇ ਤੌਰ ਤੇ ਬਣੇ ਰਹਿਣਗੇ, ਕਿਉਂਕਿ ਹਰਿਆਣੇ ਦੀਆਂ ਚੋਣਾਂ ਸਿਰ ਦੇ ਉੱਤੇ ਪਈਆਂ ਨੇ, ਅੱਗੋਂ ਪੰਚਾਇਤੀ ਚੋਣਾਂ ਆ ਰਹੀਆਂ ਔਰ ਉਸ ਤੋਂ ਬਾਅਦ ਜਿਮਨੀ ਚੋਣਾਂ ਵੀ ਆਣੀਆਂ ਨੇ। ਤਾਂ BJP ਹਾਈਕਮਾਨ ਕਿਸੇ ਵੀ ਤਰੀਕੇ ਨਾਲ ਇਹ ਨਹੀਂ ਚਾਹੁੰਦੀ ਕਿ ਇਸ ਵੇਲੇ ਕੋਈ ਪ੍ਰਧਾਨ ਬਦਲਿਆ ਜਾਵੇ ਜਾਂ ਇਸ ਵੇਲੇ ਕੋਈ ਨਵਾਂ ਧੜਾ ਜਿਹੜਾ ਉਹ ਖੜਾ ਹੋਵੇ।
ਹੂੰ
ਹਾਲਾਂਕਿ BJP ਦੇ ਅੰਦਰ ਕੁਝ ਲੀਡਰ ਅਜਿਹੇ ਜ਼ਰੂਰ ਨੇ ਜੋ ਚਾਹੁੰਦੇ ਨੇ ਕਿ Sunil Jakhar ਨੂੰ ਬਦਲਿਆ ਜਾਵੇ, ਜੋ ਚਾਹੁੰਦੇ ਨੇ ਕਿ ਅਸੀਂ ਪੁਰਾਣੇ ਲੀਡਰ ਹਾਂ, ਸਾਨੂੰ ਪਾਰਟੀ ਨੇ ਪ੍ਰਧਾਨ ਲਗਾਇਆ ਨਹੀਂ ਔਰ ਕਾਂਗਰਸ ਤੋਂ ਆ ਕੇ BJP Sunil Jakhar ਆਉਂਦੇ ਨੇ, ਉਹਨਾਂ ਨੂੰ ਪ੍ਰਧਾਨ ਲਗਾ ਦਿੱਤਾ ਜਾਂਦਾ ਹੈ। ਇਸ ਗੱਲ ਨੂੰ ਲੈ ਕੇ ਪਾਰਟੀ ਦੇ ਵਿੱਚ, BJP ਦੇ ਪੰਜਾਬ ਦੇ ਵਿੱਚ ਇੱਕ ਧੜਾ ਅਮੂਮਨ Sunil Jakhar ਦੀ ਅੰਦਰ ਖਾਤੇ ਪਾਰਟੀ ਹਾਈਕਮਾਨ ਖਿਲਾਫ ਖਿਲਾਫਤ ਕਰਦਾ ਰਿਹਾ, ਉਹਨਾਂ ਦੀਆਂ ਸ਼ਿਕਾਇਤਾਂ ਕਰਦਾ ਰਿਹਾ। ਲੇਕਿਨ ਇਸ ਵੇਲੇ ਕਿਉਂਕਿ ਅਜੇ ਪ੍ਰਧਾਨਗੀ ਦੀਆਂ ਚੋਣਾਂ ਦਸੰਬਰ ਤੱਕ ਡਿਊ ਪਈਆਂ ਨੇ, ਤਾਂ ਅਜੇ ਕਿਸੇ ਵੀ ਤਰੀਕੇ ਦੇ ਨਾਲ ਪ੍ਰਧਾਨ ਬਦਲਣ ਦੀ ਕੋਈ ਖਬਰ ਨਹੀਂ ਹੈ।
ਜੀ ਪੰਕਜ। ਹੂੰ
Sunil Jakhar ਹੀ ਪ੍ਰਧਾਨ ਰਹਿਣਗੇ। Sunil Jakhar ਜਿਹੜੇ ਨੇ ਉਹ ਲੋਕ ਸਭਾ ਦੇ ਦੌਰਾਨ ਜ਼ਰੂਰ ਪ੍ਰਧਾਨਗੀ ਦੇ ਅਸਤੀਫੇ ਦੀ ਪੇਸ਼ਕਸ਼ ਕੀਤੀ ਸੀਗੀ, ਲੇਕਿਨ ਉਸ ਵੇਲੇ ਪਾਰਟੀ ਨੇ ਕਿਹਾ ਸੀਗਾ ਕਿ ਤੁਸੀਂ ਪ੍ਰਧਾਨ ਦੇ ਤੌਰ ਤੇ ਬਣੇ ਰਹੋ। ਜੀ।
ਹੂੰ ਪੰਕਜ, ਤੁਸੀਂ ਸਾਡੇ ਨਾਲ ਜੁੜੇ ਰਹੋ। ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾਣੇ ਕਿ BJP ਆਗੂਆਂ ਦਾ ਕੀ ਕੁਝ ਪ੍ਰਤੀਕਰਮ ਸਾਹਮਣੇ ਹੈ ਸਟੇਟਮੈਂਟ ਨੂੰ ਲੈ ਕੇ।
ਜਾਖੜ ਸਾਹਿਬ ਕੀ ਕਹੋਗੇ? ਜਾਖੜ ਸਾਹਿਬ ਕੀ ਕਹੋਗੇ?
ਕਰਨ ਦਾ ਤੇ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਜਿਹੜੀ ਖਬਰ ਚੱਲ ਰਹੀ ਹੈ ਟੋਟਲੀ ਝੂਠ ਦੇ ਬੁਨਿਆਦ ਤੇ ਹੈ, ਬੇਸਲੈਸ ਹੈਗੀ ਹੈ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਚਲਾਈ ਗਈ ਖਬਰ ਹੈ, ਕਹਿ ਸਕਦੇ ਹਾਂ ਆਪਾਂ।
ਹੂੰ
ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਦੇ ਰੂਪ ਦੇ ਵਿੱਚ Sunil Jakhar ਜੀ ਪੰਜਾਬ ਦੀ ਅਗਵਾਈ ਕਰ ਰਹੇ ਨੇ ਔਰ ਇਹ ਜਿਹੜੀ ਖਬਰਾਂ ਜਿਹੜੀਆਂ ਲੱਗੀਆਂ ਨੇ ਇਹ ਟੋਟਲੀ ਬੇਸਲੈਸ ਨੇ।
ਹੂੰ
ਔਰ ਜਿੱਥੇ ਤੱਕ ਤੁਸੀਂ ਬੈਠਕਾਂ ਦੀ ਗੱਲ ਕਰਦੇ ਹੋ, ਸਾਡੇ ਸੰਗਠਨ ਦਾ ਇੱਕ ਸਿਸਟਮ ਹੈਗਾ, ਅਲੱਗ-ਅਲੱਗ ਬੈਠਕਾਂ ਅਲੱਗ-ਅਲੱਗ ਸਤਰ ਤੇ ਚੱਲਦੀਆਂ ਰਹਿੰਦੀਆਂ ਨੇ।
ਹੂੰ
ਜਿਹੜੀ ਕੱਲ ਦੀ ਬੈਠਕ ਦੀ ਤੁਸੀਂ ਗੱਲ ਕੀਤੀ ਹੈ, ਕੱਲ ਜਿਹੜੀ ਹੈਗੀ ਹੈ ਸਾਡੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ ਜਿਹੜੇ ਮੈਂਬਰਸ਼ਿਪ ਦੇ ਇੰਚਾਰਜ ਸਨ ਉਹਨਾਂ ਦੀ ਉਹਨਾਂ ਦੀ ਬੈਠਕ ਬੁਲਾਈ ਗਈ ਸੀਗੀ ਔਰ ਹਰ ਇੱਕ ਬੈਠਕ ਦੇ ਵਿੱਚ ਪ੍ਰਦੇਸ਼ ਅਧਿਅਕਸ਼ ਦਾ ਹੋਣਾ ਲਾਜ਼ਮੀ ਨਹੀਂ ਹੁੰਦਾ ਕਿਉਂਕਿ ਸਾਡੇ ਅਲੱਗ-ਅਲੱਗ ਬੈਠਕਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ ਹੂੰ
ਸੋ ਇਸ ਕਰਕੇ ਇਹ ਜਿਹੜਾ ਖਬਰ ਉਹਨਾਂ ਦੇ ਅਸਤੀਫੇ ਦੀ ਹੈ, ਇਹ ਟੋਟਲੀ ਬੇਬੁਨਿਆਦ ਹੈ।
ਹੂੰ ਪਰ ਸਰੀਨ ਸਾਹਿਬ, ਦੇਖੋ, ਨਾਰਾਜ਼ਗੀ ਦੀਆਂ ਖਬਰਾਂ ਜ਼ਰੂਰ ਨੇ ਔਰ ਇੱਥੋਂ ਤੱਕ ਖਬਰ ਲੱਗੀ ਕਿ Sunil Jakhar resign ਕਰ ਚੁੱਕੇ ਨੇ, ਤਾਂ ਅਜਿਹੇ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਇਸ ਸਮੇਂ ਲੋੜ ਹੈ ਕਿ Sunil Jakhar ਖੁਦ ਆ ਕੇ ਮੀਡੀਆ ਦੇ ਸਾਹਮਣੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਇਹ ਕਲੈਰੀਫਾਈ ਕਰ ਦੇਣ ਕਿ ਅਜਿਹਾ ਕੁਝ ਨਹੀਂ ਹੈ?
ਮੈਂ ਪਾਰਟੀ ਦੇ ਮਹਾਮੰਤਰੀ ਹੋਣ ਦੇ ਨਾਤੇ ਤੁਹਾਨੂੰ ਕਲੈਰੀਫਾਈ ਕਰ ਰਿਹਾ ਕਿ ਇਸ ਤਰ੍ਹਾਂ ਦੀ ਕੋਈ ਇਸ਼ੂ ਨਹੀਂ ਹੈਗਾ।
ਹੂੰ
ਨਾਰਾਜ਼ ਨਹੀਂ ਹੈਗੇ ਕਿਸੇ ਵੀ ਗੱਲ ਤੇ।
ਜੀ।
ਔਰ ਜਾਖੜ ਸਾਹਿਬ ਦੋ ਤਿੰਨ ਦਿਨ ਪਹਿਲਾਂ ਮੈਨੂੰ ਮਿਲੇ ਸੀ,
ਹੂੰ
ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ, ਉਹ ਤਾਂ ਪਾਰਟੀ ਦੀ ਅੱਗੇ ਵਧਾਉਣ ਦੀ ਗੱਲ ਕਰ ਰਹੇ ਸੀ। ਔਰ ਇਹ ਅਫਵਾਹ ਸਾਰੀ, ਔਰ ਇਹਦੇ 'ਚ ਕੋਈ ਸੱਚਾਈ ਨਹੀਂ, ਇਹ ਕਿਸੇ ਨੇ ਜਾਣਬੁੱਝ ਕੇ ਫੈਲਾਤੀ ਜੋ ਮੈਂ ਸਮਝਦਾ। ਔਰ ਜਾਖੜ ਸਾਹਿਬ ਦਾ ਨੁਕਸਾਨ ਕਰਨ ਲਈ ਉਹ ਬੜਾ ਚਿਹਰਾ ਨੇ ਪੰਜਾਬ ਦੀ ਰਾਜਨੀਤੀ ਦਾ, ਐਸੀ ਗੱਲ ਨਹੀਂ ਹੈ। ਔਰ ਉਹ ਮੈਂ ਤਾਂ ਉਹਨਾਂ ਦਾ ਬੜਾ ਹੀ ਰਿਸਪੈਕਟ ਕਰਦਾ ਔਰ ਮੇਰੀ ਤਾਂ ਦਿਲੀ ਇੱਛਾ ਕਿ ਉਹੀ ਪ੍ਰਧਾਨ ਅੱਗੇ ਰਹਿਣ ਔਰ ਹੋਰ ਹੋਰ ਕਿਸੇ ਦੀ ਵੀ ਇੱਛਾ ਨਹੀਂ ਹੈ ਕਿ ਵੀ ਉਹਨਾਂ ਨੂੰ ਹਟਾਇਆ ਜਾਵੇ, ਉਹਨਾਂ 'ਚ ਯੋਗਤਾ ਹੈ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੀ।
ਜੀ।
ਤਾਂ ਇਸ ਕਰਕੇ ਐਸਾ ਅਜੇ ਤੱਕ ਨਾ ਤਾਂ ਹਾਈ ਕਮਾਂਡ ਦਾ ਵਿਚਾਰ ਆ ਤੇ ਨਾ ਹੀ ਕੋਈ ਪੰਜਾਬ ਦੇ ਅੰਦਰ ਕੋਈ ਐਸੀ ਗੱਲ ਆ। ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ ਜੋ ਇਹ ਖਬਰਾਂ ਚੱਲ ਰਹੀਆਂ ਨੇ ਤੇ ਨਹੀਂ ਚੱਲਣੀਆਂ ਚਾਹੀਦੀਆਂ।
ਹੂੰ
ਜਾਖੜ ਸਾਹਿਬ ਹੀ ਪ੍ਰਧਾਨ ਰਹਿਣਗੇ, ਐਸੀ ਕੋਈ ਗੱਲ ਨਹੀਂ।
ਦਰਅਸਲ ਗਰੇਵਾਲ ਸਾਹਿਬ, ਕੱਲ ਮੀਟਿੰਗ ਸੀ ਇੱਕ, ਉਸ ਦੇ ਵਿੱਚ ਜੋ ਜਾਣਕਾਰੀ ਸਾਡੇ ਕੋਲ ਆਈ ਹੈ ਕਿ ਇੱਕ ਲੀਡਰ ਨੇ BJP ਦੇ, ਉਹਨਾਂ ਨੇ ਕਿਤੇ ਜਾਣਕਾਰੀ ਦਿੱਤੀ ਹੈ ਕਿ ਜਦੋਂ ਫੋਨ ਕੀਤਾ ਜਾਖੜ ਸਾਹਿਬ ਨੂੰ, ਉਹਨਾਂ ਨੇ ਕਿਹਾ ਕਿ ਮੈਂ ਨਿੱਜੀ ਤੌਰ ਤੇ ਫਿਲਹਾਲ ਨਹੀਂ ਪਹੁੰਚ ਸਕਦਾ, ਕੋਈ ਸਮੱਸਿਆ ਹੈ, ਕੋਈ ਕਾਰਨ ਹੈ। ਤਾਂ ਇੱਕ ਮਹੀਨਾ ਵਿਦੇਸ਼ ਰਹਿ ਕੇ ਆਏ, ਉਸ ਤੋਂ ਬਾਅਦ ਅਹਿਮ ਮੀਟਿੰਗ ਹੁੰਦੀ ਹੈ, ਉਸ 'ਚ ਨਹੀਂ ਆਉਂਦੇ ਪ੍ਰਧਾਨ ਸਾਹਿਬ, ਬਕਾਇਦਾ ਉਹਨਾਂ ਨੂੰ ਫੋਨ ਹੁੰਦਾ ਤਾਂ ਫਿਰ ਉਹ ਇੱਕ ਦੱਸ ਦਿੰਦੇ ਨੇ ਕਿ ਮੈਂ ਨਹੀਂ ਆ ਸਕਦਾ। ਤਾਂ ਇਸ ਕਰਕੇ ਉਸ ਤੋਂ ਬਾਅਦ ਇਹ ਚਰਚਾ ਉੱਠੀ ਹੈ ਔਰ ਇਹ ਵੀ ਚਰਚਾਵਾਂ ਨੇ ਕਿ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਜ਼ਿਮਨੀ ਚੋਣ ਦੇ ਵਿੱਚ ਜਾਂ ਫਿਰ ਜੋ ਗ੍ਰਾਫ ਲੋਕ ਸਭਾ ਚੋਣਾਂ 'ਚ BJP ਦਾ ਪੰਜਾਬ 'ਚ ਨਜ਼ਰ ਆਇਆ, ਉਸ ਤੋਂ ਬਾਅਦ ਇਹ ਨਾਰਾਜ਼ਗੀ ਕਿਤੇ ਨਾ ਕਿਤੇ ਹੈ ਜਾਂ ਫਿਰ ਉਹਨਾਂ ਨੂੰ ਲੱਗਦਾ ਹੈ ਕਿ ਪ੍ਰਧਾਨ ਉਹ ਨਹੀਂ ਰਹਿ ਸਕਦੇ।
ਨਹੀਂ, ਦੇਖੋ, ਇਸ ਤਰ੍ਹਾਂ ਦੀ ਗੱਲ ਆ, ਮੈਂ ਤੁਹਾਨੂੰ ਸਪਸ਼ਟ ਦੱਸ ਦਿੰਦਾ, ਵਿਦੇਸ਼ ਰਹਿ ਕੇ ਆਉਣਾ ਤਾਂ ਉਹਨਾਂ ਦੇ ਘਰ ਦੀਆਂ ਹੈਲਥ ਪ੍ਰੋਬਲਮ ਦੀ ਗੱਲ ਸੀਗੀ, ਉਹ ਮੈਂ ਜ਼ਿਆਦਾ ਡਿਸਕਸ ਨਹੀਂ ਕਰਨਾ ਚਾਹੁੰਦਾ, ਪਰ ਉਹ ਕੋਈ ਪਾਰਟੀ ਦੀ ਨਾਰਾਜ਼ਗੀ ਨਹੀਂ ਸੀ, ਕੋਈ ਹੋਰ ਗੱਲ ਨਹੀਂ ਸੀ।
ਹੂੰ ਹੂੰ
ਉਹ ਤਾਂ ਉਹਨਾਂ ਦਾ ਆਪਣਾ ਘਰ ਦਾ ਕੰਮ ਸੀਗਾ ਤੇ ਉਹਦੇ 'ਚ ਹਰ ਵਿਅਕਤੀ ਨੂੰ ਹੁੰਦਾ, ਪਰਿਵਾਰ ਵੀ ਹਰ ਵਿਅਕਤੀ ਨੇ ਦੇਖਣਾ ਹੁੰਦਾ, ਚਾਹੇ ਉਹ ਪ੍ਰਧਾਨ ਹੋਵੇ, ਚਾਹੇ ਉਹ ਕੋਈ ਮਿਨਿਸਟਰ ਹੋਵੇ, ਠੀਕ ਹੈ।
ਹੂੰ
ਉਹ ਉਹਨਾਂ ਉਹ ਪਾਰਟੀ ਦੇ ਕੋਈ ਰੀਜ਼ਨ ਨਹੀਂ ਸੀ ਉਹਦੇ 'ਚ। ਕਈ ਚੀਜ਼ਾਂ ਅਨਅਵੋਇਡ ਹੁੰਦੀਆਂ ਨੇ, ਕਰ ਨਹੀਂ ਸਕਦੇ ਤੁਸੀਂ ਅਵੋਇਡ।
ਹੂੰ
ਉਹ ਇਸ ਕਰਕੇ ਜਾਖੜ ਸਾਹਿਬ ਨੇ ਜਿਹੜਾ ਪਾਰਟੀ ਦੇ ਕੰਮ ਲਈ ਉਹ ਹੈਗੇ ਆ ਇੱਥੇ, ਪਰ ਕਈ ਕਈ ਵਾਰ ਮੀਟਿੰਗ 'ਚ ਨਹੀਂ ਆ ਪਾਉਂਦੇ, ਉਹਨਾਂ ਨੂੰ ਦਿੱਲੀ ਵੀ ਹੁੰਦੇ ਆ ਉਹ ਬਹੁਤ ਜ਼ਿਆਦਾ, ਇੱਥੇ ਵੀ ਹੁੰਦੇ ਆ, ਉਸ ਤੋਂ ਬਾਅਦ ਅਬੋਹਰ ਵੀ ਜਾਣਾ ਹੁੰਦਾ ਉਹਨਾਂ ਦਾ, ਉਹਨਾਂ ਦੀ ਜ਼ਮੀਨ ਜਾਇਦਾਦ ਉੱਥੇ, ਸਾਰਾ ਘਰ ਪਰਿਵਾਰ ਵੀ ਉੱਥੇ ਹੀ ਹੈ।
ਠੀਕ ਹੈ, ਠੀਕ ਹੈ।
ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਾਖੜ ਦੇ ਅਸਤੀਫੇ ਦੀਆਂ ਖਬਰਾਂ ਤੇ ਰਾਜਾ ਵੜਿੰਗ ਦੇ ਵੱਲੋਂ ਤੰਜ ਕੱਸਿਆ ਗਿਆ ਹੈ। ਰਾਜਾ ਵੜਿੰਗ ਨੇ ਕਿਹਾ ਹੈ ਕਿ "All the best where next", ਤੇ ਆ ਤੰਜ ਕਿਤੇ ਨਾ ਕਿਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕੱਸਿਆ ਗਿਆ ਹੈ। ਹਾਲਾਂਕਿ ਖਬਰਾਵਾਂ ਖਬਰਾਂ ਆ ਰਹੀਆਂ ਸੀ ਕਿ Sunil Jakhar ਦੇ ਵੱਲੋਂ ਜੋ ਹੈ ਅਸਤੀਫਾ ਦੇ ਦਿੱਤਾ ਗਿਆ। ਹਾਲਾਂਕਿ ਤਮਾਮ BJP ਲੀਡਰਸ ਦਾ ਤੁਸੀਂ ਪ੍ਰਤੀਕਰਮ ਸੁਣਿਆ, ਰਿਐਕਸ਼ਨ ਸੁਣਿਆ। ਉਹਨਾਂ ਦਾ ਕਹਿਣਾ ਹੈ ਕਿ ਅੱਜ ਜੋ ਤਮਾਮ ਖਬਰਾਂ ਨੇ, ਇਹਨਾਂ ਦਾ ਅਸੀਂ ਖੰਡਨ ਕਰਨਾ ਹੈ, ਇਹਨਾਂ ਤਮਾਮ ਖਬਰਾਂ ਨੂੰ ਡਿਨਾਈ ਅਸੀਂ ਕਰਨੇ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ। Sunil Jakhar ਹੀ ਪੰਜਾਬ BJP ਦੇ ਪ੍ਰਧਾਨ ਜੋ ਨੇ ਉਹ ਬਣੇ ਰਹਿਣਗੇ। ਤੇ Sunil Jakhar ਦੇ ਅਸਤੀਫੇ ਦੀਆਂ ਖਬਰਾਂ ਤੇ ਰਾਜਾ ਵੜਿੰਗ ਦੇ ਵੱਲੋਂ ਟਵੀਟ ਕੀਤਾ ਗਿਆ। ਐਕਸ ਤੇ ਉਹਨਾਂ ਨੇ ਲਿਖਿਆ ਕਿ "All the best where next". Raja Warring ਦੇ ਵੱਲੋਂ ਐਕਸ ਤੇ ਇਸ ਗੱਲ ਦਾ ਜ਼ਿਕਰ ਕੀਤਾ ਹੈ, ਕਿਤੇ ਨਾ ਕਿਤੇ ਤੰਜ ਜੋ ਹੈ ਉਹ ਕੱਸਿਆ ਗਿਆ। ਤੇ ਜ਼ਿਕਰਯੋਗ ਹੈ ਕਿ Sunil Jakhar ਪੰਜਾਬ ਕਾਂਗਰਸ ਦਾ ਇੱਕ ਵੱਡਾ ਨਾਮ ਰਹਿ ਚੁੱਕੇ ਨੇ, ਵੱਡਾ ਚਿਹਰਾ ਜੋ ਨੇ ਉਹ ਰਹਿ ਚੁੱਕੇ ਨੇ। ਕਾਂਗਰਸ ਦੀ ਹੀ ਟਿਕਟ ਤੇ ਉਹ ਵਾਰ ਤਿੰਨ ਵਾਰ ਐਮਐਲਏ ਬਣ ਚੁੱਕੇ ਨੇ। ਐਮਪੀ ਵੀ ਬਾਈ ਇਲੈਕਸ਼ਨ ਜਦੋਂ ਦੋ ਹਜ਼ਾਰ ਸਤਾਰਾਂ ਐਮਪੀ ਬਾਈ ਇਲੈਕਸ਼ਨ ਉਹਨਾਂ ਦੇ ਵੱਲੋਂ ਗੁਰਦਾਸਪੁਰ ਸੀਟ ਤੋਂ ਜਿੱਤੀ ਗਈ ਸੀ ਤੇ ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਹਾਲਾਂਕਿ ਜਦੋਂ ਦੋ ਹਜ਼ਾਰ ਇੱਕੀ ਚ ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰਿਆ ਗਿਆ ਸੀ ਸੀਐਮ ਦੀ ਕੁਰਸੀ ਤੋਂ ਬਾਅਦ, ਉਦੋਂ ਪੂਰਾ ਵਿਵਾਦ ਜੋ ਹੈ ਉਹ ਭਖਿਆ ਸੀ। ਕਿਤੇ ਨਾ ਕਿਤੇ Sunil Jakhar ਦਾ ਜੋ ਨਾਮ ਸੀ ਉਹ ਅੱਗੇ ਚਰਚਾਵਾਂ 'ਚ ਚੱਲ ਰਿਹਾ ਸੀ ਕਿ Sunil Jakhar ਨੈਕਸਟ ਜੋ ਨੇ ਉਹ ਪੰਜਾਬ ਦੇ ਸੀਐਮ ਹੋ ਸਕਦੇ ਨੇ। ਹਾਲਾਂਕਿ ਉਸ ਤੋਂ ਬਾਅਦ ਸਾਬਕਾ ਸੀਐਮ ਚੰਨੀ ਨੂੰ ਜੋ ਹੈ ਉਹ ਸੀਐਮ ਬਣਾ ਦਿੱਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜੇ ਹੋਏ ਨੇ। ਪੰਕਜ, ਇਹਨਾਂ ਤਮਾਮ ਖਬਰਾਂ ਦੇ ਵਿਚਾਲੇ ਹੁਣ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਤੰਜ ਕੱਸ ਦਿੱਤਾ ਗਿਆ ਰੈਜ਼ਿਗਨੇਸ਼ਨ ਨੂੰ ਲੈ ਕੇ।
ਦੇਖੋ, Sunil Jakhar ਦੇ ਪੁਰਾਣੇ ਸਾਥੀ ਤੇ ਨਵੇਂ ਦੁਸ਼ਮਣ ਨੇ ਰਾਜਾ ਵੜਿੰਗ ਸਿਆਸਤ ਦੇ ਵਿੱਚ, ਔਰ ਸੂਬੇ ਦੇ ਕਾਂਗਰਸ ਦੇ ਪ੍ਰਧਾਨ ਵੀ ਨੇ। ਔਰ ਅਮੂਮਨ ਜਦੋਂ ਇਸ ਤਰੀਕੇ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਜਿਹੜੀ ਵਿਰੋਧੀ ਪਾਰਟੀ ਹੁੰਦੀ ਹੈ ਉਸ ਨੂੰ ਇੱਕ ਮੌਕਾ ਵੀ ਮਿਲ ਜਾਂਦਾ ਹੈ। ਔਰ Sunil Jakhar ਦੇ ਨਾਲ ਦੋਸਤੀ ਤੋਂ ਲੈ ਕੇ ਦੁਸ਼ਮਣੀ ਤੱਕ ਦਾ ਸਿਆਸੀ ਤੌਰ ਤੇ ਜਿਹੜਾ ਸਫ਼ਰ ਹੈ ਰਾਜਾ ਵੜਿੰਗ ਦਾ, ਤਾਂ ਰਾਜਾ ਵੜਿੰਗ ਉਸ ਵੇਲੇ ਤੰਜ ਕੱਸ ਰਹੇ ਨੇ Sunil Jakhar ਦੇ ਉੱਤੇ ਜਦੋਂ ਇਹ ਖਬਰਾਂ, ਇਹ ਚਰਚਾਵਾਂ ਕਈ ਥਾਈਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ Sunil Jakhar ਅਸਤੀਫਾ ਦੇ ਚੁੱਕੇ ਨੇ, ਤਾਂ ਫਿਰ ਰਾਜਾ ਵੜਿੰਗ ਕਿਉਂਕਿ ਇਸ ਕਰਕੇ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਾਂਗਰਸ ਦੇ ਪ੍ਰਧਾਨ Sunil Jakhar ਰਹਿ ਚੁੱਕੇ ਨੇ, ਕਾਂਗਰਸ ਤੋਂ ਬਾਅਦ BJP ਚ ਆਏ ਨੇ। ਤਾਂ BJP 'ਚ ਹੁਣ ਜਦੋਂ ਅਸਤੀਫੇ ਦੀ ਖਬਰ ਸਾਹਮਣੇ ਆਈ ਤਾਂ ਪੁੱਛ ਰਹੇ ਨੇ ਕਿ ਹੁਣ ਕਿੱਥੇ ਜਾਓਗੇ ਜਾਖੜ ਸਾਹਿਬ, ਆਲ ਦਾ ਬੈਸਟ, ਇਸ ਤਰੀਕੇ ਦਾ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ BJP ਪੂਰੀ ਤਰੀਕੇ ਦੇ ਨਾਲ Sunil Jakhar ਦੇ ਨਾਲ ਖੜਦੀ ਹੋਈ ਨਜ਼ਰ ਆ ਰਹੀ ਹੈ। ਅਨਿਲ ਸਰੀਨ ਜਿਹੜੇ ਮਹਾਸਚਿਵ ਨੇ BJP ਦੇ ਪੰਜਾਬ ਦੇ, ਉਹ ਖੁੱਲ ਕੇ ਕਹਿ ਰਹੇ ਨੇ ਕਿ ਇਸ ਤਰੀਕੇ ਦੀਆਂ ਖਬਰਾਂ ਸਿਰਫ ਔਰ ਸਿਰਫ ਅਫਵਾਹਾਂ ਨੇ। ਹਰਜੀਤ ਗਰੇਵਾਲ, ਜਿਨ੍ਹਾਂ ਨੇ ਪਿਛਲੇ ਦਿਨਾਂ 'ਚ ਸੰਗਠਨ 'ਚ ਨਵੇਂ ਲੋਕਾਂ ਦੇ ਆਉਣ ਨੂੰ ਲੈ ਕੇ ਸਵਾਲ ਖੜੇ ਕੀਤੇ ਸੀ, ਉਹ ਵੀ Sunil Jakhar ਦੇ ਨਾਲ ਖੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਜਿਹੇ 'ਚ Sunil Jakhar ਜਦੋਂ ਤੱਕ ਨਵੇਂ ਪ੍ਰਧਾਨ ਦੀਆਂ ਚੋਣਾਂ ਨਹੀਂ ਹੁੰਦੀਆਂ ਪੂਰੇ ਦੇਸ਼ ਭਰ ਦੇ ਵਿੱਚ, ਉਦੋਂ ਤੱਕ ਪਾਰਟੀ ਹਾਈਕਮਾਨ ਤੇ Sunil Jakhar ਜਿਹੜੇ ਨੇ ਉਹ ਪ੍ਰਦੇਸ਼ ਦੇ BJP ਦੇ ਪ੍ਰਧਾਨ ਬਣੇ ਰਹਿਣਗੇ। ਜੀ
ਹੂੰ ਪੰਕਜ, ਕਿਤਨਾ ਕਿਤੇ ਕਿਹਾ ਜਾ ਸਕਦਾ ਹੈ ਕਿ ravneet bittu ਦੇ ਜੇ ਅਸੀਂ ਐਂਗਲ ਦੀ ਗੱਲ ਕਰੀਏ, ਕਿਤਨਾ ਕਿਤੇ ਨਾਰਾਜ਼ਗੀ ਸੀ। ਤੁਸੀਂ ਹਰਜੀਤ ਗਰੇਵਾਲ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਦਾ ਕਹਿਣਾ ਸੀ ਕਿ ਜੋ ਪੁਰਾਣੇ ਲੀਡਰ ਆਏ ਨੇ ਉਹਨਾਂ ਨੂੰ ਤਵੱਜੋ ਇੰਨੀ ਪਾਰਟੀ 'ਚ ਨਹੀਂ ਦਿੱਤੀ ਗਈ। ਹਾਲਾਂਕਿ ਲੋਕ ਸਭਾ ਚੋਣਾਂ ravneet bittu ਹਾਰ ਗਏ, ਉਸ ਤੋਂ ਬਾਅਦ ਵੀ ਉਹਨਾਂ ਨੂੰ ਮਿਨਿਸਟਰ ਆਫ ਸਟੇਟ ਬਣਾ ਦਿੱਤਾ ਗਿਆ। ਕੀ ਆ ਵੀ ਇੱਕ ਅਹਿਮ ਵਜ੍ਹਾ ਮੰਨੀ ਜਾਏ?
ਦੇਖੋ, ਨਿਸ਼ਚਿਤ ਤੌਰ ਤੇ ਜਦੋਂ ਪਾਰਟੀ ਤੋਂ ਪਹਿਲਾਂ ਜਦੋਂ ਕਿਸਾਨ ਅੰਦੋਲਨ ਸੀ ਉਦੋਂ BJP ਤੇ ਨਿਸ਼ਾਨੇ ਸਾਧੇ ਜਾ ਰਹੇ ਸੀਗੇ, ਤਾਂ ਪਾਰਟੀ ਦੇ ਅੰਦਰ ਬਹੁਤ ਸਾਰੇ ਲੀਡਰ ਹੁੰਦੇ ਨੇ ਜਿਨ੍ਹਾਂ ਨੂੰ ਦੁੱਖ ਔਰ ਦਰਦ ਹੁੰਦਾ।
ਹੂੰ
ਹਰਜੀਤ ਗਰੇਵਾਲ ਨੇ ਤਾਂ ਬਿਆਨ ਕਰਤਾ, ਕਈ ਲੀਡਰ ਬਿਆਨ ਨਹੀਂ ਕਰਦੇ, ਲੇਕਿਨ ਪਾਰਟੀ ਦੇ ਅੰਦਰ ਇਹ ਚਰਚਾ ਚੱਲਦੀ ਰਹਿੰਦੀ ਹੈ।
ਹੂੰ
ਔਰ Sunil Jakhar ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਮਲਾਲ ਹੋ ਸਕਦਾ ਹੈ ਕਿ ਪਾਰਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਉਹਨਾਂ ਦੇ ਕੋਲ ਹੈ ਪਿਛਲੇ ਕੁਝ ਸਮੇਂ ਤੋਂ। ਲੇਕਿਨ
ਪੰਕਜ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ BJP ਆਗੂ ਮਨਜਿੰਦਰ ਸਿੰਘ ਸਿਰਸਾ ਫੋਨ ਲਾਈਨ ਤੇ ਜੁੜੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news eighteen punjab ਤੇ। Sunil Jakhar ਦੇ ਪੰਜਾਬ BJP ਪ੍ਰਧਾਨ ਦੇ ਅਹੁਦੇ ਤੋਂ ਰੈਜ਼ਿਗਨੇਸ਼ਨ ਦੀਆਂ ਚਰਚਾਵਾਂ ਨੇ। ਹਾਲਾਂਕਿ BJP ਲੀਡਰਸ ਦੇ ਵੱਲੋਂ ਇਹਨਾਂ ਤਮਾਮ ਚਰਚਾਵਾਂ ਦਾ ਖੰਡਨ ਕੀਤਾ ਗਿਆ, ਪਰ ਜੇ ਰਿਊਮਰਸ ਉੱਡੀਆਂ ਨੇ ਉਸ ਦੀ ਕੋਈ ਵਜ੍ਹਾ ਤੇ ਰਹਿੰਦੀ ਹੈ।
ਟੀਵੀ ਚੈਨਲ ਹੁੰਦੇ ਨੇ ਜੀ ਜਿਹੜੇ ਤੁਸੀਂ ਨਾਲ ਕਹੀ ਜਾ ਰਹੇ ਜੇ ਖੰਡਨ ਕੀਤਾ, ਨਾਲੇ ਕਹੀ ਜਾ ਰਹੇ ਸੀ ਖਬਰ ਵੀ ਚਲਾਉਣੀ ਹੈ।
ਹੂੰ
ਹੁਣ ਇਹਦਾ ਕੀ ਹੱਲ ਆ? ਜਿਹਨੂੰ ਤੁਸੀਂ ਖੁਦ ਹੀ ਕਹਿ ਰਹੇ ਜੇ ਆਪਣੇ ਏਡੇ ਵੱਡੇ ਤੁਹਾਡਾ ਟੀਵੀ ਚੈਨਲ ਆ, ਇੰਨਾ ਵੱਡਾ ਬ੍ਰੌਡਕਾਸਟ ਹਾਊਸ ਦਾ, ਤੁਸੀਂ ਖੁਦ ਹੀ ਕਹਿ ਰਹੇ ਜੇ ਕਿ BJP ਨੇ ਤਾਂ ਖੰਡਨ ਕੀਤਾ ਹੈ, ਫਿਰ ਵੀ ਤੁਸੀਂ ਕਹਿ ਰਹੇ ਜੇ ਅਸੀਂ ਖਬਰ ਚਲਾਉਣੀ ਹੈ।
ਹੂੰ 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 ਨਹੀਂ ਸਿਰਸਾ ਜੀ, ਹੁਣ ਜੋ ਵਿਰੋਧੀ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਉਹਨਾਂ ਦੇ ਵੱਲੋਂ ਟਵੀਟ ਕਰ ਦਿੱਤਾ ਗਿਆ ਹੈ ਕਿ all the best where next.
ਚਲੋ ਇਸ ਤਰ੍ਹਾਂ ਹੀ ਹੁੰਦਾ ਹੈ ਜੀ। ਦੇਖੋ, ਵਿਰੋਧੀਆਂ ਦਾ ਕੰਮ ਵਿਰੋਧ ਕਰਨਾ ਹੀ ਹੁੰਦਾ ਹੈ।
ਹੂੰ
ਔਰ ਵਿਰੋਧ ਕਿਹਦਾ ਹੁੰਦਾ ਹੈ? ਤੁਸੀਂ ਟੀਵੀ ਚੈਨਲ ਤੇ ਬ੍ਰੌਡਕਾਸਟਰ ਜੇ ਤੁਹਾਡਾ ਤੁਹਾਡੇ ਚੈਨਲ ਦੇ ਲੋਕ ਤੁਹਾਡਾ ਵਿਰੋਧ ਕਰਨੇ, ਕੋਈ ਬਾਹਰ ਦੇ ਨਹੀਂ ਕਰਦੇ।
ਹੂੰ
ਪੋਲੀਟੀਕਲ ਲੋਕਾਂ ਦਾ ਵਿਰੋਧ ਜਿਹੜਾ ਉਹਨਾਂ ਦਾ ਹੀ ਹੁੰਦਾ ਹੈ ਜਿਨ੍ਹਾਂ ਦੀ ਕੋਈ ਤਾਕਤ ਹੁੰਦੀ ਹੈ, ਵਰਨਾ ਕੌਣ ਵਿਰੋਧ ਕਰਨਾ ਚਾਹੁੰਦਾ?
ਹੂੰ
ਸਵੇਰੇ ਇੱਥੇ ਰਾਜੀਵ ਕੁਮਾਰ, ਸੰਜੀਵ ਕੁਮਾਰ, ਵਿਜੇ ਸ਼ਰਮਾ, ਰਾਜ ਸ਼ਰਮਾ, ਸੁਰਿੰਦਰ ਸਿੰਘ ਕੋਈ ਰਿਜ਼ਾਈਨ ਕਰੇਗਾ, ਤੁਹਾਨੂੰ ਪਤਾ ਵੀ ਨਹੀਂ ਹੋਏਗਾ।
ਹੂੰ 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 ਹੂੰ
ਲੇਕਿਨ ਨਾਈ ਰਾਜਾ ਵੜਿੰਗ ਉਹਦੇ ਤੇ ਉੱਤੇ ਕੋਈ ਟਵੀਟ ਕਰਨਗੇ। ਕਿਉਂ ਕਰ ਰਹੇ ਨੇ? ਕਿਉਂਕਿ ਜਾਖੜ ਸਾਹਿਬ ਦਾ ਇੱਕ ਆਪਣਾ ਵਜੂਦ ਆ।
ਹੂੰ ਹੂੰ
ਹਰ ਕੋਈ ਚਾਹੁੰਦਾ ਕਿ ਉਹਨਾਂ ਦੀ ਇਮੇਜ ਨੂੰ, ਜਿਹੜਾ ਵੱਡਾ ਲੀਡਰ ਆ, ਜਿਹੜਾ ਪਬਲਿਕ ਡੋਮੇਨ 'ਚ ਆ, ਜਿਹਦੀ ਤਾਕਤ ਆ, ਜਿਹਦੀ ਬੋਲਣ 'ਚ ਤਾਕਤ ਆ, ਜਿਹਦੀ ਗੱਲ 'ਚ, ਤੇ ਉਹਨੂੰ ਹਰ ਕੋਈ ਡਿਮੀਨ ਕਰਨਾ ਚਾਹੇਗਾ।
ਹੂੰ
ਸੋ ਕੀ ਗਲਤ ਆ?
ਹੂੰ ਨਹੀਂ ਸਿਰਸਾ ਜੀ, ਇਹਨਾਂ ਤਮਾਮ ਚਰਚਾਵਾਂ ਦੇ ਵਿਚਾਲੇ ਤੁਹਾਡੀ Sunil Jakhar ਨਾਲ ਕੋਈ ਗੱਲਬਾਤ ਹੋ ਪਾਈ ਹੈ?
ਰਾਜਾ ਵੜਿੰਗ ਉਹਦਾ ਵੀ ਰਾਈਟ ਆ।
ਹਾਲਾਂਕਿ ਵਿਦੇਸ਼ੀ ਦੌਰੇ ਤੇ ਸੀ ਕੁਝ ਦਿਨ ਪਹਿਲਾਂ।
ਮੇਰੇ ਨਾਲ ਰੋਜ਼ ਹੀ ਗੱਲ ਹੁੰਦੀ ਉਹਨਾਂ ਦੀ।
ਹੂੰ
ਚਰਚਾ 'ਚ ਕੀ ਮੇਰੀ ਰੋਜ਼ ਹੀ ਗੱਲ ਹੁੰਦੀ ਉਹਨਾਂ ਨਾਲ, ਕੋਈ ਐਸੀ ਗੱਲ ਨਹੀਂ।
ਹੂੰ
ਨਾ ਕੋਈ ਪਾਰਟੀ ਦੇ ਅੰਦਰ, ਨਾ ਹੀ Sunil Jakhar ਨੂੰ ਪਾਰਟੀ ਦੇ ਅੰਦਰ ਕੋਈ ਪ੍ਰੋਬਲਮ ਆ, ਨਾ ਕੋਈ ਬਾਹਰੋਂ ਪ੍ਰੋਬਲਮ ਆ, ਨਾ ਕੋਈ ਰਿਜ਼ਾਈਨ ਦੀ ਗੱਲ ਆ, ਨਾ ਰਿਜ਼ਾਈਨ ਦੇਣ ਦੀ ਗੱਲ ਆ, ਨਾ ਰਿਜ਼ਾਈਨ ਨਾ ਦੇਣ ਦੀ ਗੱਲ, ਸਿਚੁਏਸ਼ਨ ਹੀ ਨਹੀਂ।
ਹੂੰ
ਉਹ ਤੇ ਜਾਣਬੁੱਝ ਕੇ ਪਾਰਟੀ ਵਿਰੋਧੀ ਲੋਕ ਇਹ ਕੰਮ ਕਰਦੇ ਹੀ ਨੇ।
ਹੂੰ
ਜਾਖੜ ਸਾਹਿਬ ਇੱਕ ਬਹੁਤ ਹੀ ਜਿਹੜੇ ਨੇ ਜਿਹਨੂੰ ਕਹਿੰਦੇ ਨੇ ਨਾ ਇੱਕ ਠਹਿਰੇ ਹੋਏ ਲੀਡਰ ਨੇ, ਉਹ ਇਸ ਤਰ੍ਹਾਂ ਦੀ ਕੋਈ ਆਪਣੀ ਰਾਜਨੀਤੀ ਦੇ ਅੰਦਰ ਕੋਈ ਐਸਾ ਸਟੈਂਡ ਨਹੀਂ ਆ ਜਿਹੜਾ ਉਹਨਾਂ ਤੋਂ ਚੋਰੀ ਹੁੰਦਾ ਹੋਵੇ।
ਹੂੰ
Is the man of words, ਜਿਨ੍ਹਾਂ ਦੇ ਬਾਰੇ ਚ ਕਿਹਾ ਜਾਂਦਾ ਕਿ ਜੀ ਉਹ blunt ਨੇ।
ਸਿਰਸਾ ਜੀ, ravneet bittu ਵਾਲਾ ਐਂਗਲ ਵੀ ਦੇਖਿਆ ਜਾ ਸਕਦਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਹਰਜੀਤ ਗਰੇਵਾਲ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਕਿਤੇ ਨਾ ਕਿਤੇ ਜੋ ਪਾਰਟੀ ਦੇ ਪੁਰਾਣੇ ਲੀਡਰਸ ਨੇ ਉਹਨਾਂ ਨੂੰ ਸਾਈਡਲਾਈਨ ਕਰਕੇ ravneet bittu ਨੂੰ ਇੱਕ ਵੱਡਾ ਅਹੁਦਾ ਦਿੱਤਾ ਗਿਆ।
ਜ਼ਬਰਦਸਤੀ ਤੁਸੀਂ ਕਹੇ ਯਾਰ ਦੇਖਿਆ ਜਾ ਸਕਦਾ। ਨਹੀਂ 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 ਹੁਣ ਤੁਸੀਂ ਜ਼ਬਰਦਸਤੀ ਕਹੀ ਜਾ ਰਹੇ ਜੇ ਤੇ ਫਿਰ ਕੀ ਹੱਲ ਕੀ ਆ? ਤੁਸੀਂ ਆਪਣੀ ਟੀਵੀ ਤੇ ਜੋ ਮਰਜ਼ੀ ਖਬਰ ਚਲਾਈ ਚਲੋ, ਤੁਹਾਨੂੰ ਕੋਈ ਰੋਕ ਥੋੜਾ ਸਕਦਾ।
ਨਹੀਂ ਨਹੀਂ, ਹਰਜੀਤ ਗਰੇਵਾਲ ਨੇ ਖੁਦ ਸਟੇਟਮੈਂਟ ਦਿੱਤੀ।
ਮੈਂ ਤੁਹਾਨੂੰ ਆਫੀਸ਼ੀਅਲੀ ਜਦੋਂ ਮੈਂ ਨੈਸ਼ਨਲ ਸਪੋਕਸਪਰਸਨ ਪਾਰਟੀ ਦਾ ਤੁਹਾਡੀ ਟੀਵੀ ਚੈਨਲ ਤੇ ਦੱਸ ਰਿਹਾ ਹਾਂ, ਉਹਦੇ ਬਾਅਦ ਤੁਸੀਂ ਕਹਿ ਰਹੇ ਜੀ ਇਹ ਵੀ ਇੱਕ ਕਾਰਨ ਹੋ ਸਕਦਾ।
ਹੂੰ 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 ਹੂੰ
ਕਿਸ ਚੀਜ਼ ਦਾ ਕਾਰਨ ਹੋ ਸਕਦਾ ਹੈ? ਮਤਲਬ ਇਹ ਤਾਂ ਜ਼ਬਰਦਸਤੀ ਹੈ। ਮੈਂ ਤੁਹਾਡੇ ਟੀਵੀ ਚੈਨਲ ਤੇ ਕਹਾਂ ਜੀ ਤੁਸੀਂ ਖਬਰ ਚਲਾਉਣ ਦਾ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਕਹਿ ਰਹੇ ਨੇ ਕਿ ਕਾਂਗਰਸ ਫੰਡਡ ਆ ਚੈਨਲ, ਇਹ ਵੀ ਇੱਕ ਕਾਰਨ ਹੋ ਸਕਦਾ।
ਹੂੰ ਹੂੰ ਨਹੀਂ ਸਿਰਸਾ ਜੀ, ਹਰਜੀਤ ਗਰੇਵਾਲ ਨੇ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਸੀ, ਇਸ ਖੁਦ ਗੱਲ ਦਾ।
ਇਹਦਾ ਕੋਈ ਜਵਾਬ ਥੋੜਾ ਹੋ ਸਕਦਾ ਹੈ। ਤਾਂ ਤੁਸੀਂ ਹਰਜੀਤ ਗਰੇਵਾਲ ਜੀ ਦੀ ਗੱਲ ਕਰ ਰਹੇ ਜੇ, ਇੱਥੇ ਜਾਖੜ ਸਾਹਿਬ ਦੀ ਗੱਲ ਕਰਦੇ ਕਰਦੇ ਤੁਸੀਂ ਗਰੇਵਾਲ ਸਾਹਿਬ ਵੱਲ ਚਲੇ ਗਏ ਜੀ, ਮੈਂ ਕੀ ਕਰਾਂ?
ਹੂੰ ਨਹੀਂ, ਨਾਰਾਜ਼ਗੀ ਤੇ ਕਿਤਨਾ ਕਿਤੇ ਹੋ ਸਕਦੀ ਹੈ ਨਾ।
ਹੁਣ ਤੁਸੀਂ ਗੱਲ ਕਿਹਦੀ ਕਰ ਰਹੇ ਜੇ? ਮੈਨੂੰ ਤੁਸੀਂ ਬੇਨਤੀ ਦੱਸੋ, ਤੁਸੀਂ ਹੁਣ ਕਿਹਦੀ ਗੱਲ, ਮੈਨੂੰ ਸਵਾਲ ਕਿਹਦਾ ਪੁੱਛਣਾ ਚਾਹੁੰਦੇ ਜੀ?
ਜੀ ਜੀ ਹੂੰ ਹੂੰ ਨਹੀਂ ਨਹੀਂ, ਆਈ ਮੈਂਟ ਟੂ ਸੇ, ਨਹੀਂ ਨਹੀਂ, ਮੈਂ ਆ ਕਹਿਣਾ ਚਾਹ ਰਹੀ ਹਾਂ ਕਿ ਕਿਤੇ ਨਾ ਕਿਤੇ ravneet bittu ਕਾਂਗਰਸ ਪਾਰਟੀ ਤੋਂ BJP ਚ ਜੁਆਇਨ ਹੋਏ, ਲੋਕ ਸਭਾ ਇਲੈਕਸ਼ਨਸ ਹਾਲਾਂਕਿ ਹਾਰ ਗਏ, ਪਰ ਫਿਰ ਵੀ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਗਿਆ, ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿੱਤਾ ਗਿਆ, ਤੇ ਕਿਤੇ ਨਾ ਕਿਤੇ ਆ ਵੀ ਇੱਕ ਰੀਜ਼ਨ ਮੰਨਿਆ ਜਾ ਸਕਦਾ ਹੈ, ਕਿਉਂਕਿ Sunil Jakhar ਦੀ ਜੇ ਅਸੀਂ ਗੱਲ ਕਰੀਏ ਤੇ ਕਦਾਵਰ ਨੇਤਾ ਨੇ।
ਜਾਖੜ ਸਾਹਿਬ ਦਾ? ਤੁਸੀਂ ਜਾਖੜ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰ ਰਹੇ ਜੀ ਨਾ? ਹਾਂਜੀ ਜੀ ਜੀ ਕਿਸ ਚੀਜ਼ ਲਈ ਮੰਨਿਆ ਜਾ ਸਕਦਾ ਹੈ? ਇਹ ਕਿਸ ਚੀਜ਼ ਲਈ ਮੰਨਿਆ ਜਾ ਸਕਦਾ ਹੈ? ਕਾਰਨ ਤਾਂ ਮੈਂ ਸਵਾਲ ਨਹੀਂ ਸਮਝ ਰਿਹਾ ਜਿਹੜਾ।
ਹੂੰ
ravneet bittu ਜੀ ਬਣੇ, ਉਹ ਬਣੇ ਬਿਲਕੁਲ ਅੱਛਾ ਹੈ, ਮੰਤਰੀ ਬਣੇ।
ਨਹੀਂ, ਕਿ ਸਾਈਡਲਾਈਨ ਕਰਕੇ ਇੱਕ ਵੱਡਾ ਅਹੁਦਾ ਉਹਨਾਂ ਨੂੰ ਦਿੱਤਾ ਗਿਆ ਹੈ ravneet bittu ਨੂੰ।
ਤੁਹਾਨੂੰ ਕਿਹਨੇ ਕਿਹਾ ਸਾਈਡਲਾਈਨ ਕੀਤਾ ਹੈ?
ਹੂੰ
ਜਾਖੜ ਸਾਹਿਬ ਸਟੇਟ ਦੇ ਪ੍ਰਧਾਨ ਨੇ, ਪਤਾ ਨਹੀਂ ਤੁਹਾਨੂੰ ਸਾਈਡਲਾਈਨ ਕਿਵੇਂ ਕਿ ਤੁਹਾਨੂੰ ਦਿਖਦਾ ਪਿਆ, ਉਹ ਸਾਈਡਲਾਈਨ ਦਿਖ ਰਿਹਾ ਤੁਹਾਨੂੰ, ਮੈਂ ਕੀ ਕਰ ਸਕਦਾ?
ਹੂੰ
ਜੇ ਤੁਹਾਨੂੰ ਇੱਕ ਭਾਰਤੀ ਜਨਤਾ ਪਾਰਟੀ ਦਾ ਸਭ ਤੋਂ ਵੱਡਾ ਅਹੁਦਾ ਸਟੇਟ ਦਾ ਜਿਹੜਾ ਏ ਉਹ ਪ੍ਰਧਾਨ ਤੁਹਾਨੂੰ ਸਾਈਡਲਾਈਨ ਦਿਖਦਾ ਏ, ਤੇ ਮੈਂ ਤੇ ਕੁਝ ਨਹੀਂ ਕਰ ਸਕਦਾ ਇਹਦੇ ਅੰਦਰ।
ਹੂੰ ਹੂੰ ਹੂੰ
You need to take care of yourself. So I humbly request you, ਇਸ ਤਰ੍ਹਾਂ ਦੀਆਂ ਅਫਵਾਹਾਂ ਵਾਲੀਆਂ ਖਬਰਾਂ, ਫਿਰ ਉਹਨਾਂ ਨੂੰ ਫੋਨੋਂ ਲਓ, ਫਿਰ ਦੂਜੇ ਦਾ ਲਓ, ਤੀਜੇ ਦਾ ਲਓ, ਇਹ ਤਾਂ ਕੁਝ ਨਿਸ਼ਕਰਸ਼ ਨਹੀਂ ਨਿਕਲਣਾ। ਤੁਹਾਡੇ ਆਪਣੇ ਟੀਵੀ ਚੈਨਲ ਦੀ ਕ੍ਰੈਡੀਬਿਲਟੀ ਤੇ ਦਾਗ ਲੱਗੇਗਾ। ਸੋ ਮੇਰੀ ਬੇਨਤੀ ਆ, ਮੈਂ ਤੁਹਾਨੂੰ ਜੇ ਨਹੀਂ ਜਾਣਕਾਰੀ, ਮੈਂ ਤੁਹਾਨੂੰ ਆਫੀਸ਼ੀਅਲੀ ਜਾਣਕਾਰੀ ਦੇ ਰਿਹਾ, ਕਿਉਂਕਿ ਜਦੋਂ ਕਿਸੇ ਨੂੰ ਖਬਰ ਆਉਂਦੀ ਆ ਉਹਨੂੰ ਚਲਾਉਣੀ ਪੈਂਦੀ ਆ।
ਸਿਰਸਾ ਜੀ, ਅਸੀਂ ਅਸਤੀਫੇ ਦੀ ਖਬਰ ਨਹੀਂ ਚਲਾ ਰਹੇ ਤੇ ਆ ਤੁਹਾਡੇ ਲੋਕਾਂ ਦਾ ਹੀ ਵਿਊ ਵਿਖਾ ਰਹੇ ਹਾਂ ਜੋ BJP ਤਮਾਮ ਲੀਡਰਸ ਨੇ।
ਅੱਛਾ, ਮੈਂ ਤਾਂ ਟੀਵੀ ਚੈਨਲ ਤੇ ਹੁਣੇ ਕਹਿ ਦਿੰਦਾ ਕਾਂਗਰਸ ਦੇ ਪ੍ਰਧਾਨ ਨੇ ਰਿਜ਼ਾਈਨ ਕਰਾਤਾ, ਚਲਾ ਦਿਓ ਹੁਣ ਤੁਸੀਂ ਖਬਰ।
ਹੂੰ ਹੂੰ ਨਹੀਂ, ਕਈ ਆਗੂ ਸਾਡੇ ਨਾਲ ਜੁੜੇ ਨੇ, ਗੱਲਬਾਤ BJP ਦੇ ਆਗੂਆਂ ਨਾਲ ਹੋਈ ਨਾ, ਹਾਲਾਂਕਿ ਉਹਨਾਂ ਦੇ ਵੱਲੋਂ ਤੇ ਇਸ ਤਮਾਮ ਸਟੇਟਮੈਂਟ ਨੂੰ ਸਿਰੇ ਤੋਂ ਨਕਾਰਿਆ ਗਿਆ ਹੈ।
ਦੇਖੋ, ਮੈਂ ਤੁਹਾਨੂੰ ਰਿਕੁਐਸਟ ਕਰਦਾ ਹਾਂ। ਹਾਂ, ਤੇ ਫਿਰ ਜਦੋਂ ਨਕਾਰਿਆ ਗਿਆ ਏ ਤੇ ਮੈਂ ਤੁਹਾਨੂੰ ਫਿਰ ਆਫੀਸ਼ੀਅਲੀ ਤੌਰ ਤੇ ਦੱਸ ਰਿਹਾ ਕਿ ਜੇ ਤੁਹਾਨੂੰ ਕਿਸੇ ਨੇ ਖਬਰ ਗਲਤ ਵੀ ਦਿੱਤੀ ਆ ਤੇ ਤੁਹਾਨੂੰ ਉਹਨੂੰ ਹੁਣ ਕਲੈਰੀਫਾਈ ਕਰ ਦੇਣਾ ਚਾਹੀਦਾ।
ਹੂੰ ਹੂੰ
ਮੈਂ ਤੁਹਾਨੂੰ
ਸਿਰਸਾ ਜੀ, ਤਾਂ ਹੀ ਤੁਹਾਨੂੰ ਜੋੜਿਆ ਹੈ, ਤਾਂ ਹੀ ਤੁਹਾਡਾ ਵਿਊ ਪੁਆਇੰਟ ਜਾਣਨ ਦੇ ਲਈ ਅਸੀਂ ਤੁਹਾਨੂੰ ਜੋੜਿਆ, ਗੱਲਬਾਤ ਕਰ ਰਹੇ ਹਾਂ ਤੁਹਾਡੇ ਨਾਲ।
ਮਿਹਰਬਾਨੀ ਜੀ ਜੀ ਮਿਹਰਬਾਨੀ, ਪਰ ਤੁਸੀਂ ਹੁਣ ਕਲੈਰੀਫਾਈ ਕਰਕੇ ਤੇ ਮੇਰਾ ਖਿਆਲ ਹੈ ਕਿ ਤੁਸੀਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਕਿ ਪਾਰਟੀ ਦੇ ਆਫੀਸ਼ੀਅਲੀ ਸਟੇਟਸ ਸਟੇਟ ਆ ਨਾ, ਉਹ ਵਿਚਾਰਾ ਸੁੱਤਾ ਹੋਊਗਾ ਸੁਨੀਲ ਜਾਖੜ ਉੱਥੇ, ਸਵੇਰ ਦੇ ਪੰਜ ਵਜੇ ਹੋਣੇ ਆ।
ਜੀ। ਹੂੰ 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 ਸਿਰਸਾ ਜੀ, ਅਸੀਂ ਰੈਜ਼ਿਗਨੇਸ਼ਨ ਦੀ ਖਬਰ ਨਹੀਂ ਚਲਾਈ ਹੈ। BJP ਆਗੂਆਂ ਨੇ ਇਸ ਸਟੇਟਮੈਂਟ ਦਾ ਖੰਡਨ ਕੀਤਾ ਹੈ।
ਠੀਕ ਆ,
ਅਸੀਂ ਸਪੈਸੀਫਿਕਲੀ ਉਹ ਖਬਰ ਚਲਾਈ ਹੈ।
ਠੀਕ ਆ, ਚਲੋ ਮਿਹਰਬਾਨੀ।
ਹੂੰ
ਤੇ ਮੈਂ ਕਹਿ ਰਿਹਾ ਕਿ ਉਹਨੂੰ ਵਿਚਾਰੇ ਨੂੰ ਸੁੱਤਾ ਰਹਿਣ ਦਿਓ, ਥੋੜ੍ਹੀ ਦੇਰ ਆਰਾਮ ਕਰ ਲੈਣ ਦਿਓ, ਸਵੇਰੇ ਸਵੇਰੇ ਨਾ ਜਗਾਓ ਉਹਨਾਂ ਨੂੰ।
ਹੂੰ
Thank you, ਤੁਹਾਡਾ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਕਲੈਰੀਫਾਈ ਕਰ ਦਿੱਤਾ, ਤੁਹਾਡਾ ਧੰਨਵਾਦ ਹੈ ਜੀ, ਮਿਹਰਬਾਨੀ।
ਜੀ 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 ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਸਿੰਘ ਸਿਰਸਾ, BJP ਆਗੂ ਸਾਡੇ ਜੁੜੇ।
ਹੋਰ ਦੱਸੋ ਕੁਛ ਜੀ? ਧੰਨਵਾਦ ਜੀ।
ਹਾਲਾਂਕਿ ਖੰਡਨ ਜੋ ਹੈ ਤਮਾਮ BJP ਆਗੂਆਂ ਦੇ ਵੱਲੋਂ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਗੱਲਬਾਤ ਉਹਨਾਂ ਦੀ Sunil Jakhar ਨਾਲ ਵੀ ਹੋਈ ਹੈ। He is a man of words. ਉਹਨਾਂ ਦੇ ਵੱਲੋਂ ਕਿਸੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਗਿਆ। ਰੈਜ਼ਿਗਨੇਸ਼ਨ ਦੀਆਂ ਤਮਾਮ ਜੋ ਚਰਚਾਵਾਂ ਨੇ, ਉਸ ਦਾ ਜੋ ਹੈ ਖੰਡਨ BJP ਆਗੂ ਕਿਤੇ ਨਾ ਕਿਤੇ ਕਰਦੇ ਹੋਏ ਨਜ਼ਰ ਆ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਾਈਵ ਜੁੜੇ ਹੋਏ ਨੇ। ਪੰਕਜ, ਮਨਜਿੰਦਰ ਸਿੰਘ ਸਿਰਸਾ ਜੁੜੇ ਹੋਏ ਸੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ Sunil Jakhar ਦਾ BJP ਪ੍ਰਧਾਨ ਦੇ ਅਹੁਦੇ ਤੋਂ ਰੈਜ਼ਿਗਨੇਸ਼ਨ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। He is a man of words.
ਦੇਖੋ, Sunil Jakhar ਅਸਤੀਫਾ ਨਹੀਂ ਦੇ ਰਹੇ ਜਾਂ ਅਸਤੀਫਾ ਨਹੀਂ ਹੋਇਆ, ਇਸ ਗੱਲ ਦੀ ਸਭ ਤੋਂ ਪਹਿਲਾਂ ਪੁਸ਼ਟੀ ਅਸੀਂ ਕੀਤੀ ਸੀ, news18 ਨੇ ਕੀਤੀ ਸੀਗੀ।
ਹੂੰ ਹੂੰ
ਅਸੀਂ ਸਭ ਤੋਂ ਪਹਿਲਾਂ ਇਹ ਸਕਰੀਨ ਤੇ ਇਹੀ ਖਬਰ ਉਤਾਰੀ ਸੀਗੀ ਜਦੋਂ ਵੱਖ-ਵੱਖ ਚੈਨਲ ਜਾਂ ਵੱਖ-ਵੱਖ ਅਦਾਰੇ ਚਲਾ ਰਹੇ ਸੀ ਕਿ Sunil Jakhar ਅਸਤੀਫਾ ਦੇ ਰਹੇ ਨੇ ਜਾਂ ਅਸਤੀਫਾ ਹੋ ਗਿਆ ਹੈ ਜਾਂ ਸੋਰਸਿਸ ਹੈ, ਤਾਂ ਉਸ ਵੇਲੇ ਅਸੀਂ Sunil Jakhar ਦੀ ਟੀਮ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਲੀਅਰ ਕੀਤਾ ਕਿ Sunil Jakhar ਅਸਤੀਫਾ ਨਹੀਂ ਦੇ ਰਹੇ।
ਹੂੰ
ਦੂਜੇ ਪਾਸੇ ਉਸ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਤੰਜ ਕੱਸਿਆ Sunil Jakhar ਦੇ ਉੱਤੇ, ਉਹ ਦਿਖਾਇਆ। ਇਸ ਤੋਂ ਇਲਾਵਾ ਕਿਉਂਕਿ ਹਰਜੀਤ ਸਿੰਘ ਗਰੇਵਾਲ ਹੋਰਾਂ ਨੇ ਪਿਛਲੇ ਦਿਨਾਂ 'ਚ ਕੁਝ ਨਾਰਾਜ਼ਗੀਆਂ ਜ਼ਾਹਰ ਕੀਤੀਆਂ ਸੀਗੀਆਂ news18 ਤੇ ਆ ਕੇ ਕਿ ਬਾਹਰੀ ਲੀਡਰਾਂ ਨੂੰ ਥਾਂ ਦਿੱਤੀ ਜਾ ਰਹੀ ਹੈ, ਔਰ ਉਹਨਾਂ ਦੇ ਵਿੱਚ ਬਾਹਰੀ ਲੀਡਰ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਹੜੇ-ਕਿਹੜੇ ਨੇ, ਚਾਹੇ ਬਿੱਟੂ ਹੋਣ, ਚਾਹੇ ਜਾਖੜ ਹੋਣ, ਮਨਜਿੰਦਰ ਸਿਰਸਾ ਵੀ ਪਹਿਲਾਂ ਕੁਝ ਸਮਾਂ ਪਹਿਲਾਂ ਅਕਾਲੀ ਦਲ 'ਚ ਹੀ ਸੀਗੇ, ਤਾਂ ਇਸ ਗੱਲ ਨੂੰ ਲੈ ਕੇ ਵੀ ਹਰਜੀਤ ਗਰੇਵਾਲ ਕੁਝ ਸਮਾਂ ਪਹਿਲਾਂ ਨਾਰਾਜ਼ ਸੀ, ਲੇਕਿਨ ਅੱਜ Sunil Jakhar ਦੇ ਨਾਲ ਖੜਦੇ ਹੋਏ ਹਰਜੀਤ ਗਰੇਵਾਲ ਨਜ਼ਰ ਆਏ ਨੇ ਔਰ ਹਰਜੀਤ ਗਰੇਵਾਲ ਹੋਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ Sunil Jakhar ਇੱਕ ਚੰਗੇ ਲੀਡਰ ਨੇ, ਚੰਗੇ ਇਨਸਾਨ ਨੇ ਔਰ ਪਾਰਟੀ ਨੂੰ ਅੱਗੇ ਲਿਜਾ ਰਹੇ ਨੇ ਔਰ ਪ੍ਰਧਾਨ ਦੇ ਤੌਰ ਤੇ ਬਣੇ ਰਹਿਣਗੇ।
ਹੂੰ ਹੂੰ
ਤਾਂ ਅਜਿਹੇ 'ਚ ਦੂਜੀ ਗੱਲ ਇਹ ਵੀ ਹੈ ਕਿ ਅੱਗੋਂ ਜਦੋਂ ਨਵੀਆਂ ਚੋਣਾਂ ਆਉਣਗੀਆਂ, ਕਿਉਂਕਿ Sunil Jakhar ਅਸਤੀਫੇ ਦੀ ਪੇਸ਼ਕਸ਼ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਕਰ ਚੁੱਕੇ ਸੀਗੇ, ਜਦੋਂ ਪਾਰਟੀ ਦੀ ਕੋਈ ਵੀ ਸੀਟ ਨਹੀਂ ਆਈ, ਤਾਂ ਉਸ ਵੇਲੇ ਪਾਰਟੀ ਹਾਈਕਮਾਂਡ ਨੇ ਕਿਹਾ ਸੀ ਤੁਸੀਂ ਚੰਗਾ ਕੰਮ ਕਰ ਰਹੇ ਹੋ, ਵੋਟ ਪਰਸੈਂਟੇਜ ਦੇ ਹਿਸਾਬ ਨਾਲ ਤੁਹਾਡੇ ਚੰਗੀ ਪਰਫਾਰਮੈਂਸ ਹੈ ਔਰ ਤੁਸੀਂ ਕੰਟੀਨਿਊ ਕਰੋ।
ਹੂੰ ਹੂੰ
ਹੁਣ ਜਦੋਂ ਦੁਬਾਰਾ ਪੂਰੇ ਦੇਸ਼ 'ਚ ਪ੍ਰਧਾਨਗੀ ਦੀਆਂ ਚੋਣਾਂ ਹੋਣਗੀਆਂ BJP ਦੀਆਂ, ਤਾਂ ਉਦੋਂ ਇਹ ਦੇਖਣਾ ਹੋਏਗਾ ਕਿ ਹਾਈਕਮਾਂਡ ਕੀ ਫੈਸਲਾ ਲੈਂਦੀ ਹੈ। ਲੇਕਿਨ ਫਿਲਹਾਲ ਦੀ ਘੜੀ ਦੇ ਵਿੱਚ Sunil Jakhar as a president B J P state ਬਣੇ ਰਹਿਣਗੇ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਸਾਡੇ ਨਾਲ ਯਤਿੰਦਰ ਫੋਨ ਲਾਈਨ ਤੇ ਜੁੜੇ ਹੋਏ ਨੇ। ਯਤਿੰਦਰ, ਜਾਨਣਾ ਚਾਹਾਂਗੇ ਪੰਜਾਬ BJP ਪ੍ਰਧਾਨ Sunil Jakhar ਦੀਆਂ ਤਮਾਮ ਜੋ ਰੈਜ਼ਿਗਨੇਸ਼ਨ ਦੀਆਂ ਚਰਚਾਵਾਂ ਸੀ, ਉਸ ਦਾ ਤੇ ਖੰਡਨ BJP ਆਗੂ ਕਿਤੇ ਨਾ ਕਿਤੇ ਕਰਦੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਪੈਦਾ ਹੁੰਦਾ ਹੈ ਕਿ ਅਫਵਾਹਾਂ ਤਾਂ ਹੀ ਫੈਲਦੀਆਂ ਨੇ ਜੇ ਕੋਈ ਅੰਦਰੋਂ ਗੱਲ ਨਿਕਲੀ ਹੋਏ।
देखिए, सूत्रों का दावा यही है कि जो पंजाब BJP अध्यक्ष Sunil Jakhar है वो नाराज हैं और वो अब प्रदेश अध्यक्ष बन, पद पर बने रहना नहीं चाहते।
हम्म हम्म
उन्होंने अभी एक हफ्ते पहले ही
यतिंद्र, वजह क्या मानी जाए इसकी?
उन्होंने एक हफ्ते पहले ही प्रधानमंत्री नरेंद्र मोदी से बात की थी और उन्होंने साफ तौर पर उनको बताया, जो सूत्र दावा कर रहे हैं, कि जिस तरह से पंजाब BJP काम कर रही है वो अपने स्तर पर उस पर काम नहीं करवा पा रहे, क्योंकि BJP आलाकमान की जो रणनीति है पंजाब को लेकर उससे वो संतुष्ट नहीं है।
हम्म हम्म
वो अपने तरीके से काम करना चाहते हैं और उसकी उन्हें छूट नहीं मिल रही है। ये Sunil Jakhar ने प्रधानमंत्री नरेंद्र मोदी को बताया और उन्होंने साफ तौर पर कहा कि अगर इस तरह से काम संगठन का होगा तो वो काम करने के इच्छुक नहीं है और ऐसे में उनकी जगह किसी और को ये जिम्मेदारी दी जानी चाहिए। और इसके बाद संगरूर मीटिंग हुई हो या कल सदस्यता अभियान को लेकर एक बड़ी मीटिंग हुई थी, उन दोनों ही मीटिंगों में वो नहीं पहुंचे और उन्होंने साफ तौर पर अपने अधिका, आला अधिकारियों को बता दिया कि वो काम करने के इच्छुक नहीं है, यहाँ पर किसी दूसरे नेता को इस पद के लिए चुन लेना चाहिए। हालांकि उन्होंने अभी तक लिखित में कोई भी इस्तीफा पार्टी आलाकमान को नहीं भेजा।
हम्म यतिंद्र, कहीं ना कहीं ये भी कहा जा सकता है कि एक आइडियोलॉजी, विचारधारा भी पंजाब BJP प्रधान Sunil Jakhar की अलग है BJP की।
देखिए, विचारधारा जब वो मायने इस बात पे नहीं रखती, क्योंकि जब वो प्रदेश अध्यक्ष बने तो वो उस विचारधारा को उन्होंने एक्सेप्ट कर लिया जिस विचारधारा जिस दूसरी विचारधारा से वो आए थे।
हम्म हम्म हम्म
काम करने के तौर तरीकों को लेकर उनकी नाराजगी है। वो जिस तरीके से संगठन में बदलाव चाहते हैं या, या जिस तरीके से वो काम करना चाहते हैं उसकी छूट उनको नहीं मिल पा रही, क्योंकि BJP का अपना एक अलग तरीका काम करने का होता है, संगठन के पदाधिकारियों के लिए एक अलग गाइडलाइन होती है और क्योंकि पंजाब बॉर्डर स्टेट है तो उसको लेकर भी पार्टी आलाकमान बड़ा संवेदनशील रहता है।
हम्म
लेकिन कुछ मुद्दों को लेकर, इसी वजह से कुछ मुद्दों को लेकर कहीं ना कहीं Sunil Jakhar नाराज नजर आ रहे हैं और उन्होंने अपनी नाराजगी सीधे प्रधानमंत्री नरेंद्र मोदी को पिछले हफ्ते हुई मीटिंग में बताई थी और अपनी इच्छा जाहिर की थी कि वो तालमेल पार्टी आलाकमान के साथ नहीं बैठा पा रहे हैं, तो ऐसे में वो इस पद के साथ न्याय नहीं कर पा रहे हैं, तो उनको मुक्त कर देना चाहिए। हालांकि अभी तक मैंने पहले भी कहा कि अभी तक उन्होंने लिखित में कोई भी इस्तीफा पार्टी आलाकमान को नहीं भेजा है। शायद ये प्रेशर टैक्टिक के तौर पर भी देखा जा रहा है कि वो चाहते हैं कि पार्टी आलाकमान उनकी जो प्रेशर है उस पर वो झुक जाए और उनकी शर्तों पर मान जाए, फिर वो काम उस हिसाब से करे। लेकिन अभी पार्टी आलाकमान की तरफ से कोई भी संकेत इस बात को लेकर नहीं दिया गया।
हम्म यतिंद्र, जैसे आपसे आपके द्वारा कहा गया है कि एक हफ्ते पहले पीएम मोदी के साथ Sunil Jakhar की मुलाकात हुई, कहीं ना कहीं ये भी कहा जा सकता है कि आने वाले दिनों में पंचायती चुनाव है पंजाब में, इस चीज को लेके जो BJP है कहीं ना कहीं वो पीछे बैकफुट पे नहीं आना चाहती, तमाम कोशिशें होंगी ताकि Sunil Jakhar को मनाया जा सके। हालांकि लिखती रेजिग्नेशन उनकी तरफ से नहीं दिया गया।
देखिए, बिल्कुल ये संभावना हो सकती है, क्योंकि पिछले लोकसभा चुनावों को देखें तो बहुत अच्छा प्रदर्शन पंजाब BJP का लोकसभा चुनावों में नहीं रहा है। उसके बाद से संगठन में बदलाव की जो जो पदाधिकारियों के द्वारा या जो कार्यकर्ताओं के द्वारा थी वो बात कही जा रही थी, लेकिन पार्टी आलाकमान ने ऐसा कोई संकेत नहीं दिया।
हम्म
लेकिन Sunil Jakhar चाहते थे कि जो भी बदलाव हो वो उनके हिसाब से हो, उन्हें काम करने की छूट दी जाए। लेकिन पार्टी जो BJP का एक स्ट्रक्चर है, पूरा संगठनात्मक तरीके से अगर देखें तो उनका काम करने का एक तरीका अलग होता है और उस तरीके में खुद को नहीं ढाल पा रहे हैं Sunil Jakhar, ये उन्होंने भी स्वीकार किया।
हम्म
और और आमतौर पर होता है कि जब भी इस्तीफे की बात होती है तो जो भी प्रदेश अध्यक्ष होते हैं, प्रदेश के या राष्ट्रीय पदाधिकारी होते हैं, वो राष्ट्रीय अध्यक्ष को अपनी भावनाओं से अवगत कराते हैं और इच्छा व्यक्त करते हैं।
हम्म
लेकिन यहाँ पर इन सभी से अलग हटकर Sunil Jakhar ने सीधे प्रधानमंत्री नरेंद्र मोदी से अपनी इच्छा जाहिर की, नाखुशी जाहिर की कि वो संगठनात्मक कार्य जिस तरह से हो रहे हैं वो उनमें अपने को नहीं ढाल पा रहे, उससे खुश नहीं है, उससे संतुष्ट नहीं है।
हम्म
और यही कारण है कि उन्होंने अपनी नाराजगी जाहिर कर दी और और खुलकर वो तब सामने आए जब वो जो तमाम जो मीटिंगें पिछले एक हफ्ते से हो रही हैं उन मीटिंगों में वो शिरकत नहीं कर रहे हैं। और अभी लेकिन अभी तक उन्होंने क्योंकि आधिकारिक तौर पर इस्तीफे की बात नहीं कही है, ना ही लिखित में कोई इस्तीफा पार्टी आलाकमान को भेजा है, तो जाहिर है कि कहीं ना कहीं प्रेशर टैक्टिक है।
हम्म
जो आप पंचायत चुनाव की बात कर रहे हैं तो वो उनको उसको लेकर भी उनकी एक अलग योजना होगी और वो चाहते हैं वो प्रेशर में आलाकमान आ जाता है तो वो अपने हिसाब से इन चुनावों में काम कर सकते हैं, अपने हिसाब से टीम तैयार कर सकते हैं।
जी
तो अब बीच का रास्ता क्या निकलेगा जब पार्टी प्रभारी जो पंजाब के प्रभारी हैं या जो आलाकमान जो आला नेता है वो उनसे बातचीत करेंगे और उसके बाद कोई रास्ता निकालने की कोशिश।
जी जी बहुत बहुत शुक्रिया यतेंद्र हमें तमाम विस्तार में जानकारी देने के लिए। ਤੇ ਇਸ ਦੇ ਵਿਚਾਲੇ ਇਸ ਤਰ੍ਹਾਂ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਇੱਕ ਹਫ਼ਤੇ ਪਹਿਲਾਂ ਪੀਐਮ ਨਰਿੰਦਰ ਮੋਦੀ ਨਾਲ Sunil Jakhar ਜੋ ਪੰਜਾਬ BJP ਪ੍ਰਧਾਨ ਨੇ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ, ਮੁਲਾਕਾਤ ਕੀਤੀ ਗਈ। ਕਿਤੇ ਨਾ ਕਿਤੇ ਨਾਰਾਜ਼ਗੀ ਜੋ ਹੈ ਉਹਨਾਂ ਦੇ ਵੱਲੋਂ ਜ਼ਾਹਰ ਕੀਤੀ ਗਈ ਹੈ ਕਿ ਪਾਰਟੀ ਦੇ ਕੰਮਕਾਜ ਦੇ ਤਰੀਕੇ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ, ਕਿਤੇ ਨਾ ਕਿਤੇ ਸੰਗਠਨ 'ਚ ਬਦਲਾਅ ਯਾਨੀ ਕਿ ਚੇਂਜਸ ਦਾ ਵੀ ਜ਼ਿਕਰ Sunil Jakhar ਕਰਦੇ ਹੋਏ ਨਜ਼ਰ ਆਏ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪੰਜਾਬ ਲੈਵਲ ਤੇ ਉਹਨਾਂ ਨੂੰ ਇੰਡੀਪੈਂਡੈਂਟਲੀ ਕੰਮ ਕਰਨ ਦਿੱਤਾ ਜਾਏ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਪਾਰਟੀ ਦੇ ਕੰਮਕਾਜ ਦੇ ਤਰੀਕੇ ਤੋਂ ਨਾਰਾਜ਼ ਵਿਖਾਈ ਦਿੱਤੇ, ਜਿਸ ਦੇ ਚਲਦੇ ਕੱਲ ਵੀ ਮੈਂਬਰਸ਼ਿਪ ਮੁਹਿੰਮ ਦੀ ਜੋ ਮੀਟਿੰਗ ਸੀ ਉਸ 'ਚ ਵੀ Sunil Jakhar ਵਿਖਾਈ ਨਹੀਂ ਦਿੱਤੇ। ਹਾਲਾਂਕਿ ਪੀਐਮ ਨਰਿੰਦਰ ਮੋਦੀ ਨੂੰ ਆਪਣੀ ਨਾਰਾਜ਼ਗੀ ਜ਼ਰੂਰ Sunil Jakhar ਦੇ ਵੱਲੋਂ ਦੱਸ ਦਿੱਤੀ ਗਈ ਹੈ। ਹੁਣ ਵੇਖਣਾ ਹੋਏਗਾ ਕਿ ਕੀ ਕੁਝ ਜੋ ਹੈ ਹਾਈਕਮਾਨ ਦੇ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ। ਹਾਲਾਂਕਿ ਜੋ ਲਿਖਤੀ ਤਰੀਕੇ 'ਚ ਲਿਖਤੀ ਰੂਪ 'ਚ ਰੈਜ਼ਿਗਨੇਸ਼ਨ Sunil Jakhar ਦੇ ਵੱਲੋਂ ਨਹੀਂ ਦਿੱਤਾ ਗਿਆ।
ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਜੀ ਦੇ ਅਸਤੀਫੇ ਦੀ ਜਿਹੜੀਆਂ ਮੀਡੀਆ 'ਚ ਖਬਰਾਂ ਆ ਰਹੀਆਂ ਨੇ, ਇਹ ਟੋਟਲੀ ਨਿਰਾਧਾਰ ਨੇ, ਝੂਠੀਆਂ ਨੇ। ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਅੱਗੇ ਵਧ ਰਹੀ ਹੈ ਔਰ ਅਸੀਂ ਸਾਰੇ ਇੱਕ ਟੀਮ ਵਰਕ ਦੀ ਤਰ੍ਹਾਂ ਪੰਜਾਬ ਦੇ ਵਿੱਚ ਭਾਜਪਾ ਨੂੰ ਅੱਗੇ ਲਿਜਾਣ ਦਾ ਕੰਮ ਕਰ ਰਹੇ ਹਾਂ। ਇਸ ਤਰ੍ਹਾਂ ਦੀਆਂ ਖਬਰਾਂ ਵਿਰੋਧੀ ਧਿਰਾਂ ਵੱਲੋਂ, ਜਿਹੜੀਆਂ ਕਿ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਹਤਾਸ਼ ਨੇ, ਨਿਰਾਸ਼ ਨੇ, ਝੂਠੀਆਂ ਫੈਲਾਈਆਂ ਜਾ ਰਹੀਆਂ ਨੇ। ਮੈਂ ਇੱਕ ਵਾਰੀ ਫਿਰ ਸਪਸ਼ਟ ਕਰ ਦੇਣਾ ਚਾਹਨਾ ਕਿ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਕੋਈ ਅਸਤੀਫਾ ਨਹੀਂ ਦਿੱਤਾ। ਇਸ ਤਰ੍ਹਾਂ ਦੀਆਂ ਖਬਰਾਂ ਕੇਵਲ ਝੂਠੀਆਂ ਤੇ ਨਿਰਾਧਾਰ ਹੈਗੀਆਂ ਨੇ।
ਇਹ ਕੱਲ।
ਇਸ ਨਿਊਜ਼।